ਅੱਜ ਅਸੀਂ ਪਿੰਡ ਤਿੱਬੜ ਜਿਹੜਾ ਡਿਸਟ੍ਰਿਕਟ ਬਾਸਪੁਰ ਚ ਹੈਗਾ ਉਹਦੇ ਚੋਂ ਡੀਪੂ ਚੈੱਕ ਕਰਨਾ ਆਇਆ ਸੀ ਇੱਥੇ ਲਗਭਗ ਟੋਟਲ 6 ਡੀਪੂ ਨੇ ਜਿਨ੍ਹਾਂ ਵਿੱਚੋਂ 5 ਤੇ ਆਪਾਂ ਕੰਮ ਤੇ ਜਾਈ ਹੋਈ ਸੀ ਅੰਦਰ ਔਰ ਕੰਪਲੇਂਟ ਆ ਰਹੀ ਸੀ ਕਿ ਡੀਪੂ ਹੋਲਡਰ ਅਜ ਤੱਕ ਕੰਮ ਵੰਡ ਵੰਟ ਨਹੀਂ ਰਹੇ ਸੋ ਉਹਦੇ ਸਬੰਧੀ ਆਪਾਂ ਅਲੱਗ-ਅਲੱਗ ਡੀਪੂ ਚੈੱਕ ਕੀਤੇ ਨੇ ਔਰ ਜਿਹੜੀਆਂ ਕੁਝ ਇੱਕ ਡੀਪੂਆਂ ਚ ਗੰਭੀਰ ਹੋਂਦਾਂੀਆਂ ਪਾਈਆਂ ਗਈਆਂ ਨੇ ਔਰ ਉਹਨਾਂ ਡੀਪੂ ਹੋਲਡਰ ਨੂੰ ਹਦਾਇਤ ਕੀਤੀ ਹੈ ਕਿ ਜਦੋਂ ਕੰਮ ਦੇਣੀ ਹੈ ਉਹਦੇ ਨਾਲੇ ਜੋ ਪਰਚੀ ਕੱਟਣੀ ਹੈ ਪਰਚੀ ਦੇ ਨਾਲ ਹੀ ਕੰਨਕ ਦਿੱਤੀ ਜਾਵੇ ਉਹ ਸਰਕਾਰੀ ਕੰਡੇ ਆਏ ਹੋਏ ਨੇ ਜਿਹੜੇ ਮਸ਼ੀਨਾਂ ਨਾਲ ਅਟੈਚ ਹੈਗੇ ਨੇ ਔਰ ਇਹਨਾਂ ਨੂੰ ਚੈਕਿੰਗ ਵੀ ਕੀਤੀ ਗਈ ਆ ਦੋ ਡੀਪੋਆਂ ਤੇ ਪਾਇਆ ਗਿਆ ਹੈ ਕਿ ਜਿੱਥੇ ਜਿਹੜੀਆਂ ਹੋਂਤਾਈਆਂ ਸੀ ਉਹ ਕਾਫੀ ਗੰਭੀਰ ਸੀ ਇੱਕ ਡੀਪੂ ਹੈਗਾ ਸੀ ਭਾਰਤੀ ਡੀਪੂ ਹੋਲਡਰ ਉਹਦੇ ਉੱਤੇ ਪਰਸੀਆਂ ਐਡਵਾਂਸ ਤੇ ਕਟੀਆਂ ਹੋਈਆਂ ਨੇ ਕਨਕੋਨ ਨੇ ਅਜੇ ਤੱਕ ਵੰਡੀ ਨਹੀਂ ਹੈਗੀ ਹਾਦਰ ਕਰਕੇ ਜਦੋਂ ਪੋਰਟ ਸਪਲਾਈ ਉਪਾਗ ਵੱਲੋਂ ਕਨਕੋਨ ਨੂੰ ਪਹਿਲਾਂ ਵੀ ਕੇਜੀ ਹੋਈ ਹੈ ਸੈਕੰਡ ਡੀਪੂ ਹੋਲਡਰ ਸੀ ਅਰੁਣ ਅਨਿਲ ਕੰਨਿਰ ਦੀਪੂ ਹੋਲਡਰ ਸੀ ਉਹਦੇ ਵੱਲੋਂ ਵੀ ਪਹਿਲਾਂ ਕਣਕ ਦੀਆਂ ਪਰਚੀਆਂ ਕੱਟੀਆਂ ਕਣਕ ਨਹੀਂ ਸੀ ਵੰਡੇ ਜਾ ਰਹੀ ਔਰ ਉਹਨੇ ਕਣਕ ਵੀ ਜਿਹੜੀ ਸੀ ਉਹ ਆਪਣੇ ਦੀਪੂ ਦੀ ਬਜਾਇਆ ਕਿਤੇ ਹੋਰ ਸਟੋਰ ਕੀਤੀ ਹੋਈ ਸੀ ਸੋ ਉਹਦੇ ਸਬੰਧੀ ਵੀ ਉਹਨੂੰ ਇਤਜ਼ਾਰਨਾ ਵੀ ਕੀਤੀ ਗਈ ਹੈ ਪਲੱਸ ਉਹਨਾਂ ਦੇ ਹਾਲ ਦੀ ਗੜੀ ਉਹਨਾਂ ਦੀਆਂ ਮਸ਼ੀਨਾਂ ਆਪਾਂ ਅਣਮਿਆਪ ਕੀਤੀਆਂ ਨੇ ਔਰ ਅਕੋਰਡਿੰਗਲੀ ਆਪਾਂ ਡਿਸੀਜਨ ਲੈ ਲਵਾਂਗੇ ਉਹਨਾਂ ਕੀ ਹੈ ਐਕਸ਼ਨ ਲਿਆ ਜਾ ਰਿਹਾ ਸਰ ਜੋ ਆਪਣਾ ਕੰਟਰੋਲ ਆਰਡਰ ਹੈਗਾ ਪੀਪੀਡੀਐਸ ਸੈਕਟਰ ਹੈਗਾ ਉਹਦੇ ਅਕੋਰਡਿੰਗਲੀ ਉੱਤੇ ਐਕਸ਼ਨ ਲਵਾਂਗੇ ਅੰਨੋ ਸ਼ੋਅ ਕਰਾਂਗੇ ਔਰ ਇਹਨਾਂ ਤੋਂ ਕਾਰਨ ਵੀ ਪੁੱਛਾਂਗੇ ਪਲੱਸ ਇਹਨਾਂ ਤੇ ਜੋ ਬੰਦੀ ਕਰ